ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਵਿੱਚ। ਵਾੜਾ ਭਾਈਕਾ ਪਿੰਡ ਜੌੜੀਆਂ ਨਹਿਰਾਂ ਵਾਲਾ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਵੈੜ ਬਾਈ ਹੁਣਾਂ ਦੇ ਵਿਕਾਊ ਆ। ਵੈੜ ਘਰ ਦੀ ਆ ਪਰ ਧਲਿਆਰਾ ਜ਼ਰੂਰ ਨਵਾਂ ਪਾਤਾ ਹੈਗਾ, ਨੋਟ ਰੱਖਿਆ ਜੇ ਬਈ ਮਿੱਤਰੋ। ਕਿੰਨੇ ਚਿਰ ਦੀ ਗੱਬਣ ਆ, ਕੀ ਇਹਦੀ ਡਿਟੇਲ ਆ, ਆਪਾਂ ਕਰਦੇ ਬਾਈ ਕਾਲੀ ਦੇ ਨਾਲ ਗੱਲਬਾਤ। ਕਾਲੀ ਕੇ ਚਾਚੇ ਤਾਏ ਦੀ ਇਹ ਵੈੜ ਆ, ਇਹਨਾਂ ਸੋਚਿਆ ਵੀ ਬੰਦਾ ਵੀ ਵਪਾਰੀ ਆ ਤੇ ਪਾਇਆ ਵੀ ਧਲਿਆਰਾ ਵਾ, ਤੇ ਸਾਬੇ ਨੇ ਕਹਿ ਦਿੱਤਾ ਵੀ ਗਾਂ ਘਰੇਲੂ ਬੰਦਿਆਂ ਦੇ ਕੋਲ ਆ। ਨਹੀਂ ਬਾਈ, ਕਿਉਂਕਿ ਬਾਈ ਦੇ ਚਾਚੇ ਤਾਇਆਂ ਦੇ ਕੋਲ ਹੀ ਵੈੜ ਆ, ਇਹ ਘਰੇ ਖੜੀ ਹੋਈ ਆ, ਚੋਈ ਭਾਲੀ ਆ, ਦੇਖੀ ਭਾਲੀ ਆ, ਕਿੰਨਾ ਦੁੱਧ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਕਾਲੀ ਬਾਈ ਨੂੰ। ਸਤਿ ਸ਼੍ਰੀ ਅਕਾਲ ਕਾਲੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਵਧੀਆ ਵਧੀਆ ਵਧੀਆ।
ਸਿਹਤਾਂ ਤੇ ਪਰਿਵਾਰ?
ਸਾਰਾ ਠੀਕ ਹੈ ਵੀਰੇ।
ਚਲੋ ਸ਼ੁਕਰ ਆ। ਅੱਛਾ ਕਾਲੀ ਬਾਈ, ਗੱਲ ਹੋਇਆ ਵੀ ਗਾਂ ਘਰ ਦੀ ਹੋਈ ਆ?
ਘਰ ਦੀ ਹੋਈ ਵੀਰੇ ਇਹਨਾਂ ਦੇ।
ਠੀਕ ਆ, ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਦੂਜਾ ਸੂੰਦੀ ਆ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 3 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ।
ਠੀਕ ਆ ਵੀਰੇ, 3 ਮਹੀਨਿਆਂ ਦੀ ਚੈੱਕ ਪਾਸ ਆ, ਹੈ?
ਹਾਂ, 9 ਕਿਲੋ ਦੁੱਧ, 8 ਮੰਨ ਕੇ ਲਵੇ ਆਪਦਾ।
ਠੀਕ ਆ, ਦੁੱਧ 9 ਕਿਲੋ, ਆਪਾਂ 8 ਕਿਲੋ ਗਾਰੰਟੀ ਦੇ ਦਾਂਗੇ, ਹਨਾ? ਚੋਣ ਨੂੰ ਠੰਡੀ ਸੀਲ ਆ?
ਉਹਨੂੰ ਜਮਾਂ ਠੰਡੀ ਆ।
ਠੀਕ ਆ ਵੀ ਨਿਆਣਾ ਪਵਾ ਨਾ ਪਾ ਨਿਆਣੇ ਪਾ ਕੇ।
ਪਾ ਕੇ। ਨਿਆਣੇ ਪਾ ਕੇ।
ਠੀਕ, ਨਿਆਣਾ ਪਾ ਕੇ ਮਿਲਦੀ ਆ। ਤੇ ਚੈੱਕ ਕਰਵਾਈ ਹੋਈ ਆ ਵੀਰੇ?
ਚੈੱਕ ਕਰਵਾਈ ਆ, ਜਿਹੜਾ ਬੰਦਾ ਲੈ ਕੇ ਜਾਊ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ ਬਈ। ਕਾਲੀ ਵੀਰੇ, ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਵੀਰੇ 30,000 ਰੁਪਇਆ।
ਮਾਣ ਤਾਣ ਹੋ ਜਾਊਗਾ ਵਿੱਚੋਂ?
ਮਾਣ ਤਾਣ ਕਰ ਦਾਂਗੇ।
ਠੀਕ ਆ, ਕੱਢੀਏ ਬਾਹਰ, ਤੋਰੀਏ ਵੀਰੇ ਮਾੜਾ, ਖੋਲੀਏ ਇਹਨੂੰ ਭਰਾ। ਲੈ ਵੀ ਮਿੱਤਰੋ, 3 ਮਹੀਨਿਆਂ ਦੀ ਇਹ ਕਰਮਾਂ ਵਾਲੀ ਗੱਭਣ ਆ, 9 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਤੁਸੀਂ ਮੰਨ ਲਓ ਇਹਦਾ 8 ਕਿਲੋ ਦੁੱਧ ਬਾਈ ਹੁਣ ਉਹਦਾ ਹੀ ਮੰਨ ਕੇ ਖਰੀਦੋ। ਲੈ ਆ ਵੀਰੇ ਕਾਲੀ। ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ ਮਿੱਤਰੋ, ਦੁੱਧ ਵੀ ਮਹੀਆਂ ਵਰਗਾ ਹੋਊਗਾ, ਬਾਕੀ ਫੈਟ ਵਾਲਾ ਦੁੱਧ ਹੋਊਗਾ ਕਰਮਾਂ ਵਾਲੀ ਦਾ। 30,000 ਰੁਪਈਆ ਦੀ ਡਿਮਾਂਡ ਆ ਮਿੱਤਰੋ, ਵਿੱਚੋਂ ਮਾਣ ਤਾਣ ਹੋ ਜਾਊਗਾ। ਵੈੜ ਕ੍ਰਾਸ ਅੰਗ ਦੇ ਵਿੱਚ, ਥਣ ਥੁਣ ਚੰਗਾ ਲੱਗਾ ਹੋਇਆ, ਪਲੀ ਸੰਭੀ ਨਿੱਗਰ ਜਾਨ ਵਾਲੀ ਵੈੜ ਆ ਮਿੱਤਰੋ, ਦੇਖ ਸਕਦੇ ਲਹੂ ਪਾਣੀ ਵਾਲੀ ਵੈੜ ਆ ਕਰਮਾਂ ਵਾਲੀ। ਰੇਟ ਜਿਹੜਾ ਇਹਦਾ ਕੀਤਾ ਮਾਲਕਾਂ ਨੇ 30,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੁਸੀਂ ਚੈੱਕ ਕਰਵਾ ਕੇ ਲਿਜਾਇਓ, ਵੀਰ ਹੁਣਾਂ ਨੇ ਕਰਵਾਈ ਹੋਈ ਆ ਮਿੱਤਰੋ। ਢਾਂਚੇ ਦੀ, ਸਰੀਰਕ ਵਾਲੇ ਵੇਲ ਬਾਡੀ ਦੀ ਚੰਗੀ ਆ, ਪਿਓਰ ਦੇਸੀ ਵੈੜ ਆ ਮਿੱਤਰੋ। ਜਿਹੜੇ ਭਰਾ ਦੇਸੀ ਨਸਲ ਨੂੰ ਪਿਆਰ ਕਰਦੇ ਆ, ਠੰਡੀ ਸੀਲ, ਦੇਸੀ ਦੁੱਧ, ਫਿਰ 3 ਮਹੀਨਿਆਂ ਦੀ ਤੋਕੜ ਗੱਭਣ ਵੀ ਆ ਤੇ ਦੇਸੀ ਨਸਲ ਆ, ਫਿਰ ਤੁਸੀਂ ਆਪ ਦੱਸ ਲਓ ਦੁੱਧ ਕਿੰਨਾ ਚੰਗਾ ਦੇ ਦਿੰਦੀ ਹੋਣੀ ਆ। ਬਹੁਤ ਚੰਗੀ ਗਾਂ ਘਰੇ ਦੁੱਧ ਪੀਣ ਵਾਲੇ ਭਰਾਵਾਂ ਦੇ ਲਈ, ਜਿਨ੍ਹਾਂ ਨੇ ਇੱਕ ਅੱਧੀ ਰੱਖਣੀ ਹੁੰਦੀ ਦੁੱਧ ਪੀਣ ਨੂੰ, ਆਪਾਂ ਨੂੰ ਬੱਚਿਆਂ ਦੇ ਲਈ ਰੱਖਣੀ ਹੁੰਦੀ ਆ ਘਰੇ, ਉਹਨਾਂ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ। ਪਿਓਰ ਦੇਸੀ ਵੀ ਨਹੀਂ ਕਹਿ ਸਕਦੇ ਤੇ ਪਿਓਰ ਦੋਗਲੀ ਵੀ ਨਹੀਂ ਕਹਿ ਸਕਦੇ ਮਿੱਤਰੋ, ਸੰਨ ਵਿਚਾਲਾ ਜਾਂਦਾ ਅੰਗ ਰੰਗ ਢੰਗ ਆ ਮਿੱਤਰੋ ਕਰਮਾਂ ਵਾਲੀ ਦਾ। ਰੇਟ 30,000 ਰੁਪਈਆ ਵਾ। ਨੰਬਰ ਕਿੰਨਾ ਕਾਲੀ ਵੀਰੇ?
95920।
95920।
17326।
17326, 95920 17326, 95920 17326 ਬਾਈ ਦਾ ਨੰਬਰ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।